ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ ਵੀਰੇ, ਆਪਾਂ ਖੜੇ ਤੇ ਪਿੰਡ ਬਾਦਸ਼ਾਹਪੁਰ ਆਪਣੇ। ਹੁਣ ਵੀਰੇ ਆਪਾਂ ਅੱਜ ਉਹਨਾਂ ਨਾਲ ਇੱਕ ਗੱਲ ਕਰਨੀ ਯਾਰ, ਵਧੀਆ ਗੱਲ ਆ ਇਹ, ਬਹੁਤ ਸੋਹਣੀ ਗੱਲ ਆ, ਤੇ ਅੱਗੇ ਵੀਡੀਓ ਸ਼ੇਅਰ ਕਰ ਦਿਓ ਇਹਨੂੰ। ਜਿਹੜੇ ਪਸ਼ੂ ਆਪਣੇ ਵੀਰੇ ਸੂਣ ਤੋਂ ਬਾਅਦ ਹੀਟ ਨਹੀਂ ਹੁੰਦੇ ਹੈਗੇ। ਤੇ ਲਓ ਜੀ ਵੀਰੇ, ਤੁਹਾਨੂੰ ਦਿਖਾਉਣੇ ਆਪਾਂ ਇੱਕ ਆਹ ਮੱਝ ਹਨਾ, ਤੇ ਮੱਝ ਸੂਈ ਨੂੰ ਘੱਟੋ ਘੱਟ ਵੀਰੇ ਸੱਤ ਮਹੀਨੇ ਦਾ ਸੂਈ ਨੂੰ ਹੋ ਗਿਆ ਮੱਝ ਨੂੰ ਯਾਰ। ਤੇ ਮੱਝ ਬਾਈ ਦੀ ਬਹੁਤ ਚੰਗੀ ਆ, ਕੱਦ ਕਾਠ ਵੀ ਵਧੀਆ ਮੱਝ ਦਾ ਹਨਾ, ਸੋਹਣੀ ਆ। ਤੇ ਵੀਰੇ ਮੱਝ ਨੂੰ ਸੂਈ ਨੂੰ ਸੱਤ ਮਹੀਨੇ ਹੋ ਗਏ ਯਾਰ। ਸੱਤ ਮਹੀਨੇ 'ਚ ਬਾਈ ਨੇ ਬਹੁਤ ਪਾਊਡਰ ਚਾਰ ਤੇ ਬਹੁਤ ਗੋਲੀਆਂ ਪਾਤੀਆਂ ਤੇ ਜਮੀ ਵੀਰੇ ਭੋਰਾ ਆਈਆਂ ਹੀਟ 'ਤੇ ਇਹ। ਕਹਿੰਦਾ ਨਾ ਤਾਰਾਂ ਨਾ ਡਿੰਗੀ, ਕੁਛ ਨਹੀਂ ਕਰਿਆ, ਦੁੱਧ ਵੀ ਘਟਣ ਲੱਗ ਗਈ। ਇਹ 'ਚ ਵੀਰੇ ਗਲਤੀ ਥੋੜ੍ਹੀ ਜਿਹੀ ਇੱਕ ਆਪਣੀ ਆ, ਤੇ ਜੇ ਆਪਾਂ ਵੀਰੇ ਡਾਕਟਰ ਦੀ ਰਾਏ ਵੀ ਲੈ ਲਈਏ ਕੁਛ ਹਨਾ, ਜੇ ਜਿਹੜਾ ਬੰਦਾ ਵਧੀਆ ਤੁਹਾਨੂੰ ਦੱਸੂਗਾ, ਤੁਹਾਨੂੰ ਰਾਏ ਦਊ ਵੀਰੇ। ਮੰਨ ਲਓ ਤੁਹਾਡੀ ਯਾਰ ਇੱਕ ਮੈਂ ਤੁਹਾਨੂੰ ਇਹ ਗੱਲ ਕਹਿਣਾ ਹਨਾ, ਜਦੋਂ ਤੁਹਾਡੀ ਮੈਂਸ ਸੂ ਪੈਂਦੀ ਆ, ਤੁਹਾਡੀ ਮੱਝ ਸੂਣ ਤੋਂ ਬਾਅਦ ਵੀਰੇ ਇੱਕ ਮਹੀਨੇ ਮਗਰੋਂ ਡਾਕਟਰ ਨੂੰ ਬੁਲਾ ਕੇ ਉਹਦੇ ਅੰਦਰ ਵੀਰੇ ਦਵਾਈ ਭਰਾ ਦਿਓ। ਜਦੋਂ ਡਾਕਟਰ ਨੇ ਦਵਾਈ ਭਰਤੀ ਵੀਰੇ, ਦਵਾਈ ਡਾਕਟਰ ਭਰ ਦੂ ਮਰਜ਼ੀ ਨਾਲ, ਜਿਹੜੀ ਮਰਜ਼ੀ ਭਰਦੇ ਆਪਦੀ ਦਵਾਈ, ਸਾਰੀਆਂ ਵਧੀਆ ਹੁੰਦੀਆਂ ਨੇ। ਤੇ ਉਹ ਡਾਕਟਰ ਵੀਰੇ ਦਵਾਈ ਅੰਦਰ ਭਰ ਦੂਗਾ। ਦਵਾਈ ਭਰਨ ਤੋਂ ਬਾਅਦ ਵੀਰੇ ਇਹ ਕਹਿੰਦੇ ਨੇ ਵੀਹ ਦਿਨਾਂ ਮਗਰੋਂ ਤੁਹਾਡੀ ਮੱਝ ਨੇ ਜਾਂ ਗਾਂ ਨੇ ਹੀਟ 'ਚ ਆਉਣੀ ਆਉਣਾ, ਕਿਉਂਕਿ ਜਦੋਂ ਤੁਹਾਡੀ ਮੱਝ ਹੀਟ 'ਚ ਆਊ ਉਦੋਂ ਵੀਰੇ ਤਾਂ ਤੁਹਾਡੀ ਮੱਝ ਰਹੂ ਪੱਕਾ। ਰਹੂ ਪੱਕਾ ਕਿਉਂ ਰਹੂ ਪੱਕਾ ਵੀਰੇ? ਕਾਰਨ ਕੀ? ਕਾਰਨ ਇਹ ਹੁੰਦਾ ਰਹਿਣ ਦਾ ਪੱਕਾ ਉਦੋਂ ਵੀਰੇ, ਕਿਉਂਕਿ ਜਦੋਂ ਪਸ਼ੂ ਆਪਣਾ ਸੂਇਆ ਹੋਵੇ ਮਹੀਨੇ ਦਾ ਨਾ, ਤੇ ਜਦੋਂ ਆਪਾਂ ਸੂਣ ਤੋਂ ਬਾਅਦ ਪਸ਼ੂ ਨੂੰ ਖੁਰਾਕ ਦਿੰਦੇ ਹਾਂ, ਆਪਾਂ ਪੂਰਾ ਜ਼ੋਰ ਲਾਉਂਦੇ ਹਾਂ ਖੁਰਾਕ 'ਤੇ, ਉਹਨੂੰ ਦਾਣਾ ਦੂਣਾ ਵਧੀਆ ਹੈ ਨਾ, ਕੈਲਸ਼ੀਅਮ ਪਾਊਡਰ ਵਗੈਰਾ ਸਾਰਾ ਕੁਛ ਪਾਉਂਦੇ ਹਾਂ ਹੈ ਨਾ, ਵੀ ਦੁੱਧ ਪੂਰੀ ਫੁੱਲ ਵੱਧ ਜੇ, ਉਹਨੂੰ ਐਨਰਜੀ ਵੀਰੇ ਪੂਰੀ ਉਹਦੀ ਪ੍ਰੋਵਾਈਡ ਕਰਾ ਦਿੰਦੇ ਹਾਂ। ਤੇ ਉਹਦੇ ਨਾਲ ਵੀਰੇ ਆਪਣਾ ਪਸ਼ੂ ਕਹਿੰਦੇ ਜਦੋਂ ਸਾਰਾ ਜਿਹੜੀ ਆਪਣਾ ਵਿੱਚੋਂ ਅੰਡਾ ਆਉਂਦਾ, ਇੱਜ ਆਉਂਦਾ ਹੈਗਾ, ਤੇ ਉਹਨੂੰ ਐਨਰਜੀ ਵੀਰੇ ਫੁੱਲ ਹੁੰਦੀ ਹੈ ਜੀ, ਪਰਮਾਨੈਂਟ ਲੜਨ ਦੀ ਤਾਕਤ ਵੱਧ ਜਾਂਦੀ ਹੈ ਤੇ ਉਹਦੇ ਨਾਲ ਪਸ਼ੂ ਆਪਣਾ ਕਨਸੀਵ ਹੋ ਜਾਂਦਾ ਹੈਗਾ। ਦਵਾਈ ਭਰਾਉਣ ਤੋਂ ਬਾਅਦ ਤੁਹਾਡੀ ਮੱਝ ਹੀਟ 'ਚ ਆਊਗੀ ਨਾ ਮਗਰੋਂ, ਤੇ ਉਹ ਤੋਂ ਬਾਅਦ ਦਵਾਈ ਭਰਾ ਦਿਆ ਕਰੋ, ਠੀਕ ਹੈ। ਭਰਨ ਤੋਂ ਬਾਅਦ ਤੁਹਾਡਾ ਪਸ਼ੂ ਰਹੂ ਪੱਕਾ। ਤੇ ਬਾਹਲਾ ਕੁਛ ਪਾਉਣ ਦੀ ਲੋੜ ਨਹੀਂ, ਨਾ ਕਿ ਪਾਊਡਰ ਪਾਊਡਰ ਪਾਉਣ ਦੀ ਲੋੜ ਆ ਕੁਛ, ਨਾ ਕੁਛ ਲੋੜ ਨਹੀਂ ਹੁੰਦੀ ਜੇ ਆਪਾਂ ਇੰਨੀ ਕੁ ਹਿੰਮਤ ਕਰ ਲਈਏ। ਪਹਿਲਾਂ ਵੀ ਮੈਂ ਬਹੁਤ ਵੀਡੀਓ ਪਾਈਆਂ ਨੇ ਇਹ ਚੀਜ਼ 'ਤੇ ਹੈ ਨਾ, ਤੇ ਲੋਕਾਂ ਨੇ ਵਧੀਆ ਦਿੱਤਾ ਸੀ ਰਿਸਪੌਂਸ। ਤੇ ਹੁਣ ਵੀ ਵੀਰੇ ਤੁਹਾਨੂੰ ਇਹ ਗੱਲ ਕਹਿਣੇ ਆ ਵੀ ਸੂਣ ਤੋਂ ਬਾਅਦ ਦਵਾਈ ਪੱਕਾ ਹੋ ਇੱਕ ਵਾਰੀ, ਤੁਹਾਡਾ ਪਸ਼ੂ ਵੀਰੇ ਪੱਕਾ ਹੀਟ 'ਚ ਆਊਗਾ ਤੇ ਪੱਕਾ ਰਹੂਗਾ, ਕਿਉਂਕਿ ਉਹ ਖੁਰਾਕ ਹੀ ਬਹੁਤ ਵਧੀਆ ਪਾਈ ਹੁੰਦੀ ਆ। ਠੀਕ ਹੈ ਜੀ, ਬਾਹਲੀ ਵੀਰੇ ਗੱਲਾਂ ਆਪਾਂ ਕਰਦੇ ਨਹੀਂ ਹੈਗੇ, ਬਸ ਗੱਲਾਂ ਦੋ ਨੇ। ਤੇ ਵੀਡੀਓ ਸ਼ੇਅਰ ਕਰ ਦਿਓ, ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੱਧ ਤੋਂ ਵੱਧ ਜੀ। ਸਾਡਾ ਧੰਨਵਾਦ।